ਅਤੇ ਘਰ ਦੇ ਵਿੱਚ ਗਰੀਬੀ ਦੇ ਕਾਰਨ ਨਹੀਂ ਸੀ ਪਰਿਵਾਰ ਕੋਲ ਚਾਹ ਪਿਆਉਣ ਨੂੰ ਵੀ ਪੈਸੇ। ਸੋਸ਼ਲ ਮੀਡੀਆ ਤੇ ਇੱਕ ਹੋਈ ਵੀਡੀਓ ਵਾਇਰਲ ਅਤੇ ਅਸਲੀ ਮਾਮੇ, ਚਾਚੇ, ਤਾਏ ਬਣ ਕੇ ਖੜ ਗਏ ਪੁਲਿਸ ਮੁਲਾਜ਼ਮ, NRI ਵੀਰ ਤੇ ਸਿਆਸੀ ਲੋਕ। ਮਾਮਲਾ ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਦਾ, ਜਿੱਥੇ ਪਿਛਲੇ ਦਿਨੀਂ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ ਇੱਕ ਪਰਿਵਾਰ ਦੀ ਬੇਟੀ ਦਾ ਵਿਆਹ ਰੱਖਿਆ ਹੋਇਆ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੋਣ ਦੇ ਕਾਰਨ ਉਹਨਾਂ ਦੇ ਕੋਲ ਬਰਾਤ ਨੂੰ ਚਾਹ ਪਿਆਉਣ ਦੇ ਵੀ ਪੈਸੇ ਨਹੀਂ ਸਨ। ਇਹ ਵੀਡੀਓ ਜਦ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਇਸ ਨੂੰ ਲੈ ਕੇ ਅਸਲੀ ਮਾਮੇ, ਚਾਚੇ, ਤਾਏ ਬਣ ਕੇ ਪੁਲਿਸ ਮੁਲਾਜ਼ਮ ਖੜੇ ਹੋਏ, NRI ਵੀਰ ਖੜੇ ਹੋਏ ਅਤੇ ਸਿਆਸੀ ਲੋਕ ਖੜੇ ਹੋਏ ਅਤੇ ਵਿਆਹ ਦੀਆਂ ਰਸਮਾਂ ਉਹਨਾਂ ਵੱਲੋਂ ਉਸੇ ਤਰ੍ਹਾਂ ਹੀ ਪਰਿਵਾਰ ਦੀ ਤਰ੍ਹਾਂ ਉਹਨਾਂ ਵੱਲੋਂ ਨਿਭਾਈਆਂ ਗਈਆਂ, ਜਿੱਥੇ ਮਾਮਿਆਂ ਦਾ ਰੋਲ ਵੀ ਉਹਨਾਂ ਵੱਲੋਂ ਅਦਾ ਕੀਤਾ ਗਿਆ, ਚਾਚੇ ਤਾਇਆਂ ਦਾ ਰੋਲ ਵੀ ਉਹਨਾਂ ਵੱਲੋਂ ਅਦਾ ਕੀਤਾ ਗਿਆ ਅਤੇ ਪੂਰੇ ਰਸਮਾਂ ਦੇ ਨਾਲ ਹੀ ਵਿਆਹ ਇੰਨਾ ਵਧੀਆ ਨੇਪਰੇ ਚੜ੍ਹਿਆ ਕਿ ਉਹਨਾਂ ਵੱਲੋਂ ਇੰਨਾ ਦਾਜ ਦਹੇਜ ਦਿੱਤਾ ਗਿਆ ਕਿ ਪਰਿਵਾਰ ਦੇ ਕੋਲ ਹੁਣ ਰੱਖਣ ਨੂੰ ਜਗ੍ਹਾ ਨਹੀਂ। ਤੇ ਹੁਣ ਉਹਨਾਂ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ NRI ਵੀਰ ਹੁਣ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਨਾ ਪਾਉਣ, ਕਿਉਂਕਿ ਜ਼ਿਆਦਾ ਗਰੀਬੀ ਹੋਣ ਦੇ ਕਾਰਨ ਉਹਨਾਂ ਦਾ ਘਰ ਵੀ ਨਹੀਂ ਸੀ ਤੇ ਹੁਣ ਉਹਨਾਂ ਦਾ ਇਸ ਦੇ ਨਾਲ ਘਰ ਵੀ ਬਣ ਜਾਵੇਗਾ। ਉੱਥੇ ਉਹਨਾਂ ਆਪਣਾ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਮੁਲਾਜ਼ਮਾਂ ਦਾ, NRI ਵੀਰਾਂ ਦਾ ਤੇ ਸਿਆਸੀ ਲੋਕਾਂ ਦਾ ਵੀ ਧੰਨਵਾਦ ਕੀਤਾ। ਦੱਸ ਦਈਏ ਕਿ ਬਹੁਤ ਜ਼ਿਆਦਾ ਗਰੀਬੀ ਸੀ ਤੇ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਘਰ ਦੇ ਵਿੱਚ ਮਾਹੌਲ ਇਹੋ ਜਿਹਾ ਬਣ ਚੁੱਕਿਆ ਸੀ, ਭਾਵੇਂ ਘਰ ਦੇ ਵਿੱਚ ਆਪਣਾ ਵਿਆਹ ਰੱਖਿਆ ਹੋਇਆ ਸੀ, ਲੇਕਿਨ ਪਰਿਵਾਰ ਦੇ ਕੋਲ ਚਾਹ ਪਿਆਉਣ ਤੱਕ ਵੀ ਪੈਸੇ ਨਹੀਂ ਸਨ। ਤਾਂ ਉਹਨਾਂ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਗਈ, ਤਾਂ ਉਸ ਵੀਡੀਓ ਨੂੰ ਦੇਖ ਕੇ ਇੱਥੇ ਵੱਡੇ ਵੱਡੇ ਲੋਕ ਜਿਹੜੇ ਆ, ਉੱਥੇ ਆ ਕੇ ਇਹਨਾਂ ਦੇ ਪਰਿਵਾਰ ਦੇ ਨਾਲ, ਗਰੀਬ ਪਰਿਵਾਰ ਦੇ ਨਾਲ ਖੜੇ ਹੋ ਗਏ ਅਤੇ NRI ਵੀਰਾਂ ਵੱਲੋਂ, ਪੁਲਿਸ ਮੁਲਾਜ਼ਮਾਂ ਵੱਲੋਂ ਤੇ ਸਿਆਸੀ ਲੋਕਾਂ ਵੱਲੋਂ ਇਹਨਾਂ ਦੇ ਨਾਲ ਆ ਕੇ ਖੜ ਕੇ ਪੂਰਾ ਰਸਮ ਰਿਵਾਜ ਕੀਤੇ, ਪੈਲਸ ਤੱਕ ਬੁੱਕ ਕੀਤੇ ਗਏ। ਜਿੱਥੇ ਪਰਿਵਾਰ ਕੋਲ ਚਾਹ ਪਿਆਉਣ ਨੂੰ ਪੈਸਾ ਨਹੀਂ ਸੀ, ਉੱਥੇ ਪੈਲਸਾਂ ਦੇ ਵਿੱਚ ਇਸ ਬੇਟੀ ਦਾ ਵਿਆਹ ਹੋਇਆ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਬੜੀ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਸ ਪਰਿਵਾਰ ਦੇ ਕੋਲ ਚਾਹ ਪਿਆਉਣ ਨੂੰ ਪੈਸੇ ਨਾ ਹੋਣ ਤੇ ਉਹਨਾਂ ਦਾ ਵਿਆਹ ਲੱਖਾਂ ਰੁਪਏ ਖਰਚ ਕਰਕੇ ਉਹਨਾਂ ਦੇ ਬੇਟੀ ਦਾ ਵਿਆਹ ਹੋਵੇ ਤਾਂ ਪਰਿਵਾਰ ਦੇ ਵਿੱਚ ਕਿੰਨੀ ਖੁਸ਼ੀ ਹੋਵੇਗੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੋਤੀ।
ਕੀ ਨਾਮ ਹੈ?
ਜੋਤੀ।
ਜੀ, ਤੇ ਕੀ ਕਹਿਣਾ ਚਾਹੁੰਦੇ, ਤੁਹਾਡਾ ਵਿਆਹ ਸੀ, ਪਹਿਲੇ ਅਪੀਲ ਕੀਤੀ ਸੀ, ਕਿਸ ਤਰ੍ਹਾਂ ਗਏ, ਕਿਸ ਤਰ੍ਹਾਂ ਇਸ ਵੇਲੇ ਦੇਖਦੇ ਹੋ?
ਮੈਂ ਬਹੁਤ ਖੁਸ਼ੀ ਹਾਂ, ਬਹੁਤ ਵਧੀਆ, ਧੰਨਵਾਦ ਕਰਦੀ ਹਾਂ। ਹਾਂਜੀ। ਮੇਰਾ ਨਾਂ ਕੰਤੀ ਆ।
ਇਹ ਕਿਹਦਾ ਵਿਆਹ ਵਾ?
ਜੋਤੀ।
ਕਿਹਦਾ ਵਿਆਹ ਵਾ?
ਜੋਤੀ ਦਾ।
ਕੌਣ ਹੈ ਤੁਹਾਡੀ?
ਹਾਂ, ਬੇਟੀ।
ਹਾਂ, ਕੀ ਹੋਇਆ ਦੱਸੋ।
ਬਹੁਤ ਸਾਡੇ ਤੇ ਗਰੀਬੀ ਸੀ ਤੇ ਚਲੋ ਭੈਣ ਭਰਾਵਾਂ ਨੇ ਸਾਥ ਦਿੱਤਾ। ਅੱਜ ਮੈਂ ਚਾਹੁੰਦੀ ਹਾਂ ਮੈਂ ਸਾਡੇ ਨਾਲ ਕੋਈ ਖੜਾ ਹੋਵੇ। ਅੱਜ ਮੇਰਾ ਵੀਰ ਪੁਲਿਸ ਵਾਲਾ ਵੀ ਖੜਾ, ਅੱਜ ਮੇਰਾ ਵੀਰ ਐਮਪੀ ਵੀ ਖੜਾ। ਚਲੋ ਅਸੀਂ ਧੰਨਵਾਦ ਉਹਨਾਂ ਦਾ ਕਰਦੇ ਹਾਂ, ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਸਾਡਾ ਸਾਥ ਦਿੱਤਾ ਵਾ।
ਕਿਸੇ ਚੀਜ਼ ਦੀ ਕਮੀ ਤੇ ਨਹੀਂ ਰਹਿ ਗਈ?
ਨਹੀਂ, ਕਿਸੇ ਗੱਲ ਦੀ ਕਮੀ ਨਹੀਂ ਰਹਿ ਗਈ। ਬਸ ਅਸੀਂ ਹੁਣ ਇਹੋ ਚਾਹੁੰਦੇ ਹਾਂ ਵੀ ਜਿਨ੍ਹਾਂ ਨੂੰ ਲੋੜ ਆ, ਮੇਰੇ ਵੀਰ NRI ਉਹਨਾਂ ਦੇ ਤੱਕ ਪਹੁੰਚਾਉਣ।
ਤੇ ਦਾਜ ਡਬਲ ਡਬਲ ਗਿਆ?
ਹਾਂਜੀ, ਦੋ ਗੱਡੀਆਂ ਗਈਆਂ ਮੇਰੀ ਬੇਟੀ ਦੀਆਂ ਦਾਜ ਦੀਆਂ। ਲੋਕੀ ਕੋਠੇ ਤੇ ਚੜ੍ਹ ਚੜ੍ਹ ਵੇਂਹਦੇ ਸੀ, ਇੰਨਾ ਦਾਜ ਆ ਗਿਆ।
ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਖੁਸ਼ ਆ, ਮੇਰੇ ਚਿਹਰੇ ਤੇ ਬਹੁਤ ਖੁਸ਼ੀ ਆ।
ਦਲਜੀਤ ਭਾਈ, ਅੱਜ ਉਸੇ ਧੀ ਦਾ ਵਿਆਹ ਹੋ ਰਿਹਾ ਜਿਸ ਦਾ ਸਾਰੇ ਪਰਿਵਾਰਾਂ ਨੇ, NRI ਭਰਾਵਾਂ ਨੇ ਬਹੁਤ ਸਾਥ ਦਿੱਤਾ, ਤੁਸੀਂ ਬਹੁਤ ਅਹਿਮ ਰੋਲ ਨਿਭਾਇਆ, ਕੀ ਕਹਿਣਾ?
ਕੀ ਕਹਿਣਾ ਚਾਹੁੰਦੇ?
ਜੀ, ਇਹ ਰੋਲ ਜਿਹੜਾ ਹੈ, ਇਹ ਤਾਂ ਉਸ ਪਰਮਾਤਮਾ ਦੀ ਦੇਣ ਹੈ ਜਿਹਨੇ ਸਾਨੂੰ ਤੰਦਰੁਸਤੀ ਦਿੱਤੀ ਆ, ਔਰ ਖਾਸ ਕਰਕੇ ਦਾਨੀ ਭਰਾਵਾਂ ਦਾ ਬੜਾ ਰੋਲ ਹੈ ਜਿਨ੍ਹਾਂ ਨੇ ਇੰਨਾ ਪਿਆਰ ਨੂੰ ਸਰਾਹਿਆ ਔਰ ਪਿਆਰ ਦੇ ਵਿੱਚ ਇੰਨੀ ਇੱਕ ਕੂਕ ਦੇ ਉੱਤੇ ਇਕੱਠੇ ਹੋ ਗਏ ਔਰ ਇੰਨਾ ਦਾਨ ਪੁੰਨ ਕਰਕੇ ਇਸ ਧੀ ਦੇ ਆਨੰਦ ਕਾਰਜ ਨੇਪਰੇ ਚਾੜ੍ਹ ਰਹੇ ਨੇ। ਮੈਂ ਇਹਨਾਂ ਦਾ ਰਿਣੀ ਰਵਾਂਗਾ ਸਾਰੀ ਉਮਰ ਵਾਸਤੇ। ਔਰ ਦਾਨੀ ਸੱਜਣਾਂ ਅੱਗੇ ਅਪੀਲ ਹੈ ਕਿ ਜਿਹੜਾ ਦਾਨ ਆ ਹੁਣ ਬੰਦ ਕੀਤਾ ਜਾਵੇ, ਕਿਉਂਕਿ ਧੀ ਕੋਲ ਜਿੰਨਾ ਵੀ ਸਮਾਨ ਸੀਗਾ ਉਹ ਲੋੜ ਤੋਂ ਵੱਧ ਹੋ ਚੁੱਕਾ ਤੇ ਇਹਨਾਂ ਦਾ ਘਰ ਬਣਾਉਣ ਤੱਕ ਵੀ ਜਿਹੜੀ ਆ ਉਹ ਲੋਕਾਂ ਨੇ ਸੇਵਾ ਲੈ ਲਈ ਹੈ। ਤੇ ਅਸੀਂ ਬੜੇ ਖੁਸ਼ ਹਾਂ ਕਿ ਜਿਹੜੀਆਂ ਭੈਣਾਂ ਦੇ ਮੂੰਹ ਦੇ ਉੱਤੇ ਮਾਯੂਸੀ ਸੀਗੀ, ਅੱਜ ਉਹਨਾਂ ਦੇ ਚਿਹਰੇ ਤੇ ਰੌਣਕ ਵੇਖ ਕੇ ਅਸੀਂ ਵੀ ਕਹਿੰਦੇ ਸਾਡੀ ਸਾਲਾਂ ਦੀ ਥਕਾਨ ਜਿਹੜੀ ਉਤਰ ਗਈ ਹੈ।
ਤੁਸੀਂ ਮਾਮੇ ਦੇ ਰੋਲ ਨਿਭਾਉਣ ਡਏ ਇਹਦੇ ਵਿੱਚ?
ਇਹਦੇ ਵਿੱਚ ਅਸੀਂ ਜੀ ਇੱਕ ਪੇਰੈਂਟਸ ਦਾ ਰੋਲ ਹੀ ਲਾ ਲਓ, ਨਾ ਕੋਈ ਲੜਕੀ ਦਾ ਭਰਾ ਹੈਗਾ, ਨਾ ਕੋਈ ਲੜਕੀ ਦਾ ਚਾਚਾ, ਨਾ ਕੋਈ ਤਾਇਆ, ਨਾ ਕੋਈ ਮਾਮਾ, ਤੇ ਆਪਾਂ ਪੇਰੈਂਟਸ ਦੇ ਤੌਰ ਤੇ ਕੰਮ ਕਰ ਰਹੇ ਹਾਂ। ਇਹ ਦੋਨੋਂ ਜੀ ਬਹੁਤ ਭਲੇ ਮਾਨਸ ਨੇ, ਬਹੁਤ ਹੀ ਸਿੰਪਲ ਤੇ ਸਧਾਰਨ ਨੇ, ਜਿਹੜੇ ਕਿ ਦੁਨੀਆ ਵਿੱਚ ਕਦੀ ਵਿਚਰੇ ਹੀ ਨਹੀਂ ਹੈਗੇ। ਪਰ ਲੋਕਾਂ ਦਾ ਘਰੇਲੂ ਕੰਮ ਕਰਕੇ ਤੇ ਆਪਣਾ ਗੁਜ਼ਾਰਾ ਕਰਦੇ ਨੇ, ਲੇਕਿਨ ਇਹਨਾਂ ਦੀ ਉਸ ਦਿਨ ਮਜਬੂਰੀ ਦੇਖ ਕੇ ਤੇ ਸਾਡੇ ਕੋਲ ਰਿਹਾ ਨਹੀਂ ਗਿਆ। ਅੱਜ ਪੱਤਰਕਾਰ ਭਰਾਵਾਂ ਨੇ ਆਪਣੀ ਜੇਬ ਵਿੱਚੋਂ ਜਿਹੜਾ ਉਹ ਬੇਟੀ ਨੂੰ ਸ਼ਗਨ ਪਾ ਕੇ ਇੱਕ ਬਹੁਤ ਸੋਹਣਾ ਇੱਕ ਨਵਾਂ ਨਵੇਕਲੀ ਜਿਹੜੀ ਆ ਛੇੜ ਛੇੜੀ ਆ, ਜਿਹਦੇ ਨਾਲ ਕਿ ਇਹ ਹੋਇਆ ਕਿ ਉਹਨਾਂ ਜਿਹੜਾ ਮੀਡੀਆ ਵਾਲੇ ਆ ਉਹਨਾਂ ਅੰਦਰ ਵੀ ਦਿਲ ਆ, ਜਿਨ੍ਹਾਂ ਨੇ ਆਪਣਾ ਆਪ ਜੇਬ ਦੇ ਵਿੱਚੋਂ, ਪਾਕਟ ਵਿੱਚੋਂ ਉਹ ਕੁੜੀ ਨੂੰ ਸ਼ਗਨ ਦੇ ਕੇ ਆਪਣਾ ਜਿਹੜਾ ਦੁੱਖ ਆ ਉਹ ਪਰਿਵਾਰ ਨੂੰ ਵੰਡਾਇਆ।
ਕਮੀ ਨਹੀਂ ਰਹੀ ਯਾਰ?
ਤੇ ਕੋਈ ਕਮੀ ਨਹੀਂ, ਸਾਡੇ ਸਾਹਮਣੇ ਆ। ਆਹ ਦੇਖੋ ਕਿੰਨਾ ਸੋਹਣਾ ਜਿਹੜਾ ਆਨੰਦ ਕਾਰਜ ਆ ਉਹ ਨੇਪਰੇ ਚੜ੍ਹ ਰਿਹਾ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਆਪਣਾ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਸੁਲਤਾਨਵਿੰਡ, ਲੱਖਾ ਸਿੰਘ ਪਲਾਟ, ਗਲੀ ਨੰਬਰ 1 ਦੇ ਆਪਾਂ ਵਾਸੀ ਆ। ਮੇਰਾ ਨਾਮ ਗੁਰਬੀਰ ਸਿੰਘ ਆ। ਮੇਰੇ ਲਾਗੇ ਸ਼ਾਦੀ ਸਰਦਾਰ ਬਲਵਿੰਦਰ ਸਿੰਘ ਤੇ ਉਹਨਾਂ ਦੀ ਮਿਸਿਸ ਦਾ ਨਾਮ ਕੁਲਵੰਤ ਕੌਰ, ਉਹਨਾਂ ਦੀ ਬੇਟੀ ਦਾ ਨਾਮ ਜੋਤੀ। ਠੀਕ ਆ ਜੀ। ਅੱਜ ਤੋਂ 5-6 ਦਿਨ ਪਹਿਲੋਂ ਉਹਨਾਂ ਨੇ ਮੇਰੇ ਕੋਲ ਆਏ, ਕਹਿੰਦੇ ਆਪਾਂ, ਹਾਂਜੀ, ਉਹ ਉਹਨਾਂ ਦੀ ਬੇਟੀ ਜੋਤੀ ਦੀ।
ਕਿਹਦੀ ਸ਼ਾਦੀ ਸੀ?
ਉਹ ਮੇਰੇ ਕੋਲ ਆਏ, ਕਹਿੰਦੇ ਸਾਡੀ ਬੇਟੀ ਦੀ ਸ਼ਾਦੀ ਆ ਤੇ ਸਾਡੇ ਕੋਲ ਕੁਝ ਨਹੀਂ ਹੈਗਾ। ਫਿਰ ਆਪਾਂ ਗੁਰਦੁਆਰੇ ਗ੍ਰੰਥੀ ਬਾਬਾ ਬਲਵਿੰਦਰ ਸਿੰਘ ਹੋਣਾਂ ਕੋਲ ਗਏ।
ਉਹਨਾਂ ਨੇ ਫੇਰਿਆਂ ਦਾ ਕਰਤਾ ਮੈਨੂੰ। ਮੈਂ ਕਿਹਾ, ਫਿਰ ਮੇਰੀ ਮਿਸਿਜ਼ ਨੇ ਪੁੱਛਿਆ ਉਹਨਾਂ ਨੂੰ ਕਿ ਤੁਹਾਡੇ ਕੋਲ ਲਾਵਾਂ ਵਾਲਾ ਸੂਟ ਹੈਗਾ ਵਾ? ਕਹਿੰਦੇ ਨਹੀਂ, ਉਹ ਸੇਵਾ ਅਸੀਂ ਲਈ। ਮੈਂ ਵੱਡਾ ਭਰਾ ਬਣ ਕੇ ਉਹ ਸੂਟ ਲਿਆ ਕੇ ਦਿੱਤਾ ਲਾਵਾਂ ਵਾਲਾ ਨੂੰ, ਠੀਕ ਆ। ਤੇ ਫਿਰ ਆਪਾਂ ਮੀਡੀਆ ਦੇ ਰਾਹੀਂ ਅਪੀਲ ਕੀਤੀ NRI ਵੀਰਾਂ ਨੂੰ। ਕੁਛ ਤੇ NRI ਵੀਰ ਇੱਥੇ ਵੀ ਆਏ ਹੋਏ, ਪਹੁੰਚੇ ਹੋਏ ਆ, ਉਹਨਾਂ ਦਾ ਧੰਨਵਾਦ ਕਰਦੇ। ਪਤਾ ਨਹੀਂ ਲੱਗਾ, ਇਹਨਾਂ NRI ਵੀਰਾਂ ਨੇ ਸਾਰੇ ਪੈਲਸ ਦੀ ਵੀ ਜ਼ਿੰਮੇਵਾਰੀ ਚੁੱਕ ਲਈ, ਖਾਣੇ ਦੀ ਵੀ ਚੁੱਕ ਲਈ। ਅੱਜ ਗੁਰੂ ਰਾਮਦਾਸ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ।
ਦਾਜ ਵੀ ਖੁੱਲ੍ਹਾ ਗਿਆ।
ਦਾਜ ਵੀ ਖੁੱਲ੍ਹਾ ਗਿਆ। ਉਹਦੇ ਮਾਂ ਪਿਓ ਕੋਲ ਮਕਾਨ ਬਣਨ ਲਈ ਪੈਸੇ ਹੈਗੇ ਤੇ ਉਹਨਾਂ ਕੋਲ ਕੋਈ ਕੰਮ ਚਾਲੂ ਕਰਕੇ ਉਹਨਾਂ ਦਾ ਬੁਢਾਪਾ ਸੌਖਾ ਹੋ ਜਾਊਗਾ। ਇੱਕ ਮੈਂ ਅਪੀਲ ਕਰਦਾ NRI ਵੀਰਾਂ ਨੂੰ ਕਿ ਜਿਹੜੇ ਆਪਾਂ ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਂਦੇ ਪਏ ਆ, ਹੁਣ ਬੰਦ ਕਰ ਦਿਓ, ਬਹੁਤ ਪੈਸੇ ਹੋ ਗਏ ਆ ਇਹਨਾਂ ਦੇ। ਜਿਹੜੇ ਕਿ ਵੀਰ ਕੋਈ ਲੋੜਵੰਦ ਹੋਊਗਾ, ਆਪਾਂ ਉਹਨਾਂ ਦੇ ਫੇਰ ਆਪਾਂ ਬੇਨਤੀ ਕਰਾਂਗੇ, ਉਹ ਲੋੜਵੰਦ ਦੀ ਕੀਤੀ ਜਾਵੇ ਮਦਦ।
ਵਿਆਹ ਹੋ ਗਿਆ ਸੀ ਵਧੀਆ?
ਬਹੁਤ ਵਧੀਆ ਵਿਆਹ ਹੋਇਆ, ਤੁਸੀਂ ਦੇਖ ਹੀ ਰਹੇ ਹੋ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਨੇ ਮੀਡੀਆ ਵਾਲਿਆਂ ਦਾ।
ਕੋਈ ਕਮੀ ਨਹੀਂ?
ਕੋਈ ਕਮੀ ਨਹੀਂ ਜੀ, ਹਰ ਚੀਜ਼ ਵੱਧ ਤੋਂ ਵੱਧ ਆ ਗਈ ਹੈ।
ਹਾਂਜੀ, ਸੋਨੂ ਜੀ, ਕਿਵੇਂ ਦੇਖਦੇ ਹੋ ਇਸ ਭੈਣ ਦਾ ਵਿਆਹ ਅੱਜ ਹੋ ਰਿਹਾ ਧੂਮਧਾਮ ਨਾਲ, ਜਿਸ 'ਚ ਬਹੁਤ ਹੀ ਮਾੜੇ ਹਾਲਾਤ ਸੀ ਪਹਿਲਾਂ ਇਸ ਪਰਿਵਾਰ ਦੇ?
ਦੇਖੋ, ਤੁਹਾਡੇ ਚੈਨਲਾਂ ਦੇ ਜ਼ਰੀਏ, ਜਦੋਂ ਮੀਡੀਆ ਦੇ ਜ਼ਰੀਏ ਸਾਡੇ ਤੱਕ ਖਬਰ ਪਹੁੰਚੀ, ਉਸੇ ਵੇਲੇ ਹੀ MP ਸਰਦਾਰ ਗੁਰਜੀਤ ਸਿੰਘ ਔਜਲਾ, ਜੋ ਅੰਮ੍ਰਿਤਸਰ ਤੋਂ ਤੀਸਰੀ ਵਾਰ ਚੁਣੇ ਗਏ ਨੇ, ਉਹਨਾਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਉਸੇ ਵੇਲੇ ਹੀ ਸਾਨੂੰ ਆਪਣੀ ਟੀਮ ਨੂੰ ਸਾਰਿਆਂ ਨੂੰ ਭੇਜਤਾ ਕਿ ਪਰਿਵਾਰ ਦੇ ਕੋਲ ਪਹੁੰਚੋ, ਜਿਸ ਵੀ ਚੀਜ਼ ਦੀ ਜ਼ਰੂਰਤ ਹੈ ਉਹ ਪੂਰੀ ਕਰੋ। ਔਰ ਅੱਜ ਅਸੀਂ ਆਏ ਆ ਤੁਹਾਡੇ ਜ਼ਰੀਏ। ਵੇਖੋ ਤੁਸੀਂ ਅੱਜ ਮਾਹੌਲ ਤੁਸੀਂ ਦੇਖ ਲਿਆ ਕਿੱਦਾਂ ਦਾ ਵਾ। ਇੱਕ ਧੀ ਦਾ ਵਿਆਹ ਹੋ ਗਿਆ, ਇਸ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੀ ਹੋ ਸਕਦੀ ਆ? ਔਰ ਇਹ ਸਾਰੇ ਹੀ ਦਾਨੀ ਸੱਜਣਾਂ ਨੇ ਔਰ ਮੀਡੀਆ ਨੇ, ਸਾਰੇ ਹੀ ਇਹ ਸਾਡੇ ਹੋਰ ਸਮਾਜ ਸੇਵੀ ਵੀਰਾਂ ਨੇ ਰਲ ਕੇ ਜਿਹੜਾ ਇਹ ਸ਼ਲਾਘਾਯੋਗ ਉਪਰਾਲਾ ਕੀਤਾ। ਔਰ ਤੁਹਾਡੇ ਜ਼ਰੀਏ ਮੈਂ ਬੇਨਤੀ ਕਰਨਾ ਚਾਹੂੰਗਾ ਕਿ ਕਿਤੇ ਵੀ ਇਹੋ ਜਿਹੀ ਕੋਈ ਕੁਝ ਘਰ ਹੁੰਦੇ ਆ ਜਿੱਥੋਂ ਤੱਕ ਅਸੀਂ ਨਹੀਂ ਪਹੁੰਚ ਪਾਉਂਦੇ, ਤੇ ਤੁਹਾਡੇ ਜ਼ਰੀਏ ਅਸੀਂ ਉੱਥੋਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਕਿਸੇ ਤਰ੍ਹਾਂ ਦੀ ਕਿਤੇ ਜ਼ਰੂਰਤ ਹੋਵੇ, ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ। ਤੁਸੀਂ ਸਾਡੇ ਭਰਾ ਜੇ, ਪਰ ਇੱਕ ਜਿੱਥੇ ਸਰਕਾਰ ਤੋਂ ਜ਼ਿਆਦਾ ਅਹਿਮ ਰੋਲ ਮੀਡੀਆ ਦਾ ਵਾ, ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਯੁੱਗ ਆ। ਤੁਹਾਡੇ ਜ਼ਰੀਏ ਜਦੋਂ ਖਬਰਾਂ ਲੋਕਾਂ ਤੱਕ ਪਹੁੰਚਦੀਆਂ ਤੇ ਲੋਕ ਅਵੇਅਰ ਹੋ ਜਾਂਦੇ, ਦਾਨੀ ਸੱਜਣ ਖਲੋ ਜਾਂਦੇ ਆ। ਤੇ ਅੱਜ ਤੁਸੀਂ ਜ਼ਿਆਦਾ ਵਧਾਈ ਦੇ ਪਾਤਰ ਜੇ।
ਅੱਜ ਵਿਆਹ ਕਿਹੋ ਜਿਹਾ ਹੋ ਰਿਹਾ? ਕਿਉਂਕਿ ਪਹਿਲਾਂ ਤੇ ਆਂਹਦੇ ਟੈਂਟ ਨਹੀਂ ਆ, ਹਲਵਾਈ ਨਹੀਂ ਸੀ, ਅੱਜ ਕਿਸ ਤਰ੍ਹਾਂ ਵਿਆਹ ਹੋ
ਹੁਣ ਤਾਂ ਤੁਹਾਡੇ ਸਾਹਮਣੇ ਪੈਲਸ ਵੀ ਹੋ ਗਿਆ, ਹਲਵਾਈ ਵੀ ਲੱਗੇ, ਸਟਾਲ ਵੀ ਲੱਗੇ ਆ, ਹਰ ਚੀਜ਼ ਆ, ਸਾਰਾ ਖੁਸ਼ੀ ਦਾ ਮਾਹੌਲ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਔਰ ਅੱਗੋਂ ਵੀ ਇਹ ਧੀ ਧਿਆਣੀ ਦਾ ਸਾਡੇ ਹਲਕਾ ਜੰਡਿਆਲਾ ਗੁਰੂ ਚ ਵਿਆਹ ਆ, ਉੱਥੋਂ ਦੇ ਵਿਧਾਇਕ ਦਾ ਫੋਨ ਆ ਗਿਆ, ਡੈਨੀ ਬੰਡਾਲਾ ਜੀ ਦਾ, ਵੀ ਮੈਂ ਕਿਤੇ ਵੀ ਪਰਿਵਾਰ ਨੂੰ ਲੋੜ ਆ ਉੱਥੇ ਵੀ, ਅੱਗੇ ਵੀ, ਤੇ ਮੈਂ ਧੀ ਦੇ ਨਾਲ ਖੜ੍ਹੇ ਆ। ਤੇ ਸਾਰਿਆਂ ਨੂੰ ਸਾਨੂੰ ਪਾਰਟੀ ਬਾਜੀ ਤੋਂ ਉੱਠ ਕੇ ਇੱਕ ਦੂਜੇ ਦੇ ਨਾਲ ਖੜ੍ਹੇ ਹੋਣਾ ਚਾਹੀਦਾ। ਅੱਜ ਇਹ ਸਾਰਿਆਂ ਨੇ ਆਪਾਂ ਰਲ ਕੇ ਜਿਹੜਾ ਇੱਕ ਕੰਮ ਕੀਤਾ ਵਾ, ਔਰ ਤੁਹਾਨੂੰ ਸਾਰਿਆਂ ਨੂੰ ਵਧਾਈ, ਕਿਉਂਕਿ ਮੈਨੂੰ ਨਹੀਂ, ਮੈਂ ਤੁਹਾਨੂੰ ਵਧਾਈ ਦਿੰਦਾ, ਤੁਹਾਡਾ ਮੀਡੀਆ ਦਾ ਇਹੋ ਰੋਲ ਸੀਗਾ ਇਹਦੇ ਵਿੱਚ। ਤੇ ਸੱਚੇ ਪਾਤਸ਼ਾਹ ਤੁਹਾਡੇ ਚੈਨਲਾਂ ਨੂੰ ਇਦਾਂ ਹੀ ਤਰੱਕੀਆਂ 'ਚ ਲੈ ਕੇ ਜਾਵੇ ਤੇ ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ।